ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਹਾਜ਼ਰ ਹੋਏ ਹਾਂ ਜੀ, ਤੇ ਵਿੱਚ ਕੁਝ ਮਸ਼ੀਨਰੀਆਂ ਨੇ ਤੇ ਕੁਝ ਘਰ ਲੈ ਕੇ ਆਏ ਹਾਂ ਜੀ, ਬਹੁਤ ਸਾਰੇ ਭੈਣ ਭਰਾਵਾਂ ਦੀ ਡਿਮਾਂਡ ਤੇ। ਤੇ ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿੱਤੀ ਜਾਊਗੀ। ਵੀਡੀਓ ਦੇ ਨਾਲ ਤੁਸੀਂ ਬਣੇ ਰਹੋ, ਵੀਡੀਓ ਨੂੰ ਪੂਰਾ ਦੇਖਿਓ, ਸਕਿਪ ਨਾ ਕਰਿਓ। ਜਾਣਕਾਰੀ, ਨੰਬਰ ਮਾਲਕਾਂ ਦੇ ਵੀਡੀਓ ਦੇ ਵਿੱਚ ਹੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ ਜੀ, 9877988446, 9877988446 ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਤੁਸੀਂ WhatsApp ਕਰ ਸਕਦੇ ਹੋ ਜੀ। ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾਉਣੀ, ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ ਜੀ। ਟਾਈਮ ਨਾ ਖਰਾਬ ਕਰਦੇ ਹੋਏ ਵਧਦੇ ਹਾਂ ਵੀਡੀਓ ਵੱਲ। ਜਿਹੜੀ ਅਸੀਂ ਪਹਿਲੀ ਐਡ ਲੈ ਕੇ ਪਹੁੰਚੇ ਜੀ, ਉਹ ਨੂਰ ਮਹਿਲ ਦਾ ਬਣਿਆ ਟਰਾਲਾ। ਟਰਾਲੇ ਦਾ ਸਾਈਜ਼ ਹੈ 19 ਬਾਏ 7.4, MRF ਦੇ ਟਾਇਰ ਨੇ 95%, ਏਰੀਆ ਜਲੰਧਰ, ਰੇਟ ਹੈ 6,20,000। ਬਾਕੀ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਫੁੱਲ ਐਸੈਸਰੀ ਲੱਗੀ ਹੋਈ ਹੈ, ਫੁੱਲ ਹੈਵੀ ਬਣਿਆ ਹੋਇਆ ਇਹ ਟਰਾਲਾ ਹੈ ਤੇ ਇਹਦਾ ਰੇਟ 6,20,000 ਹੈ ਜੀ। MRF ਦੇ ਟਾਇਰ ਨੇ 95%। ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਨੋਟ ਕਰ ਸਕਦੇ ਹੋ। ਤੁਸੀਂ ਵੀ ਇਸ ਤਰ੍ਹਾਂ ਸਾਨੂੰ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਤਾਂ ਵੀਡੀਓ ਬਣਾ ਕੇ ਇਸ ਵੀਰ ਵਾਂਗੂ ਫੁੱਲ ਬਣਾ ਕੇ ਭੇਜ ਸਕਦੇ ਹੋ, ਜਿਹਦੇ ਵਿੱਚ ਮਤਲਬ ਸਾਰੀ ਦਿਖਾਈ ਜਾ ਸਕੇ ਕੋਈ ਵੀ ਚੀਜ਼ ਤੁਸੀਂ ਵੇਚਣਾ ਚਾਹੁੰਦੇ ਹੋ। ਤਾਂ ਨੰਬਰ ਹੈਗਾ ਜੀ 9872899546। ਇਸ ਨੰਬਰ ਤੇ ਫੋਨ ਕਰਕੇ ਨੂਰ ਮਹਿਲ ਦਾ ਬਣਿਆ ਟਰਾਲਾ 6,20,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ ਇਸ ਵੀਰ ਨੇ। ਤਾਂ ਅਗਲੀ ਐਡ ਪਹੁੰਚੀ ਹੈ ਜੀ ਜਲੰਧਰ ਏਰੀਏ ਚੋਂ। New Holland 3630 special edition tractor ਆਇਆ ਜੀ, 4x4, 2024 model, 350 ਘੰਟਾ ਚੱਲਿਆ, 350 ਘੰਟਾ ਚੱਲਿਆ ਹੋਇਆ ਜੀ। ਤੇ ਇਹ ਹੈਗਾ ਜੀ New Holland 3630 special edition tractor 4x4, 2024 model ਤੇ ਏਰੀਆ ਜਲੰਧਰ ਹੈ ਜੀ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ, ਤੁਹਾਨੂੰ ਜਾ ਕੇ ਵੀ ਚੈੱਕ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਸ ਵੀਰ ਨੇ ਇੰਨੀ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਕਿ ਤੁਸੀਂ ਟਰੈਕਟਰ ਨੂੰ ਚਾਰ ਚੁਫੇਰੋਂ ਦੇਖ ਸਕਦੇ ਹੋ। ਬਸ ਤੁਸੀਂ ਮੌਕੇ ਤੇ ਜਾ ਕੇ ਕਰਨਾ ਕੀ, ਚੈੱਕ ਕਰਕੇ ਉਹਨੂੰ ਚਲਾ ਕੇ ਦੇਖ ਸਕਦੇ ਹੋ, ਤਸੱਲੀ ਕਰਕੇ ਆਪਦੀ ਖਰੀਦ ਸਕਦੇ ਹੋ। ਜੇਕਰ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈ ਜੀ 10,60,000। ਜਲੰਧਰ ਏਰੀਏ ਦੇ ਵਿੱਚ ਇਹ ਟਰੈਕਟਰ ਹੈ, ਤੁਸੀਂ ਜਾ ਕੇ ਖਰੀਦ ਸਕਦੇ ਹੋ। ਜਿਹੜਾ ਮਾਲਕ ਵੀਰ ਦਾ ਨੰਬਰ ਹੈ ਉਹ ਵੀ ਤੁਹਾਨੂੰ ਦੱਸਾਂਗੇ। ਉਦੋਂ ਪਹਿਲਾਂ ਤੁਸੀਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ। ਤਾਂ ਤੁਸੀਂ ਮਾਲਕ ਵੀਰ ਦਾ ਨੰਬਰ ਜਿਹੜਾ ਨੋਟ ਕਰ ਲਓ ਜੀ, 9872899546। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਜਿਹੜਾ ਖਰੀਦ ਸਕਦੇ ਹੋ। ਤਾਂ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਸ ਤਰ੍ਹਾਂ ਦੀ ਵੀਡੀਓ ਵੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤਾਂ ਕਿ ਹਰ ਇੱਕ ਨਵੀਂ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ।
ਸਕੂਲ ਵੈਨ ਵਿਕਾਊ ਹੈ ਜੀ, 2011 ਮਾਡਲ। ਸਕੂਲ ਵੈਨ ਵਿਕਾਊ ਹੈ ਜੀ, 2011 ਮਾਡਲ ਹੈ, ਨਵੇਂ ਟਾਇਰ ਨੇ, ਇੰਜਨ ਗੇਅਰ ਦੀ ਓਕੇ ਹੈ, ਸਰਵਿਸ ਹੋਈ ਹੈ। ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ 3,15,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਵੀਰ ਨੇ ਦੱਸਿਆ ਨਹੀਂ, ਉਹ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਤੁਸੀਂ ਨੋਟ ਕਰ ਲਓ ਜੀ, 7087713277। ਇਸ ਨੰਬਰ ਤੇ ਫੋਨ ਕਰਕੇ ਸਕੂਲ ਵੈਨ 11 ਮਾਡਲ 3,15,000 ਚ ਖਰੀਦ ਸਕਦੇ ਹੋ। ਬਰਨਾਲੇ ਜ਼ਿਲ੍ਹੇ ਦੇ ਵਿੱਚ ਇੱਕ ਮਕਾਨ ਦੀ ਜ਼ਰੂਰਤ ਹੈ, 4-5 ਕਮਰਿਆਂ ਵਾਲਾ, ਕਿਰਾਏ ਤੇ ਵੀ ਲੱਗ ਸਕੇ। ਇਹਨਾਂ ਨੇ ਜੀ ਬਰਨਾਲੇ ਜ਼ਿਲ੍ਹੇ ਦੇ ਵਿੱਚ ਇੱਕ ਮਕਾਨ ਖਰੀਦਣਾ, 4-5 ਕਮਰੇ ਹੋਣ, ਜਿਹੜਾ ਅੱਗੇ ਕਿਰਾਏ ਤੇ ਵੀ ਲੱਗ ਸਕੇ। ਤੇ ਨੰਬਰ ਨੋਟ ਕਰ ਲਓ ਜੇਕਰ ਕਿਸੇ ਕੋਲ ਵਿਕਾਊ ਹੋਵੇ, 8695510528। ਇਸ ਨੰਬਰ ਤੇ ਤੁਸੀਂ ਸੰਪਰਕ ਇਹਨਾਂ ਨਾਲ ਕਰ ਸਕਦੇ ਹੋ। ਪਾਣੀ ਵਾਲਾ ਟੈਂਕਰ ਵਿਕਾਊ ਹੈ ਜੀ, 3500 ਲੀਟਰ ਦਾ। ਪਾਣੀ ਵਾਲਾ ਟੈਂਕਰ ਵਿਕਾਊ ਹੈ ਜੀ, 3500 ਲੀਟਰ ਦਾ, 55,000 ਰੁਪਏ ਰੇਟ ਰੱਖੇ ਗਏ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਫੁੱਲ ਹੈਵੀ ਬਣਿਆ ਹੋਇਆ ਜੀ। ਤੇ ਜਿਹੜਾ ਮਾਲਕ ਵੀਰ ਦਾ ਨੰਬਰ ਹੈ ਤੁਸੀਂ ਨੋਟ ਕਰ ਲਓ ਜੀ, ਏਰੀਆ ਵੀਰ ਨੇ ਦੱਸਿਆ, ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ, 70872 22039। ਇਸ ਨੰਬਰ ਤੇ ਫੋਨ ਕਰਕੇ ਪਾਣੀ ਵਾਲਾ ਟੈਂਕਰ ਤੁਸੀਂ 55,000 ਰੁਪਏ ਵਿੱਚ ਖਰੀਦ ਸਕਦੇ ਹੋ। 7 ਫੁੱਟਾ ਰੋਟਾਵੇਟਰ ਦੀ ਬਿਜਾਈ ਮਸ਼ੀਨ ਚਾਹੀਦੀ ਹੈ, ਵਧੀਆ ਹਾਲਤ 'ਚ ਹੋਵੇ, ਤੇ ਜੇਕਰ ਕੋਈ ਵੀਰ ਵੇਚਦਾ ਹੋਵੇ ਤਾਂ ਦੋ ਨੰਬਰ ਨੇ ਮਾਲਕਾਂ ਦੇ, ਇਹਨਾਂ ਦੇ ਤੁਸੀਂ ਸੰਪਰਕ ਕਰ ਸਕਦੇ ਹੋ ਕਿਉਂਕਿ ਇਹਨਾਂ ਨੇ ਖਰੀਦਣੀ ਹੈ। 99158 12197, ਦੂਜੇ ਨੰਬਰ 94174 00951। ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੇਕਰ ਤੁਸੀਂ ਵੇਚਦੇ ਹੋ ਜੀ। ਸਵਰਾਜ 855 ਟਰੈਕਟਰ ਹੈ ਜੀ, ਪਿੰਡ ਭਦੌੜ ਬਰਨਾਲੇ ਤੋਂ, ਤੇ ਇਹਦਾ ਰੇਟ ਹੈਗਾ ਜੀ 3,70,000, 2009 ਮਾਡਲ ਹੈ, ਘੋੜਾ ਬੰਪਰ, ਫਾਈਬਰ ਹੁੱਡ, ਪਹਿਲੇ ਨਾਂ, ਪਿੰਡ ਭਦੌੜ ਬਰਨਾਲਾ, ਟਾਇਰ ਨਵੇਂ ਨੇ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, 2009 ਮਾਡਲ, 3,70,000 ਰੇਟ ਮੰਗਿਆ। 9478185292, ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ 3,70,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਲਓ ਜੀ, ਇੱਕ ਹੋਰ ਫੁੱਲ ਹੈਵੀ ਟਰਾਲਾ ਤੁਹਾਡੇ ਲਈ ਲੈ ਕੇ ਆਏ ਹਾਂ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਵਧੀਆ ਜਾਲੀ ਵਾਲੇ ਵਿੱਡ ਲੱਗੇ ਹੋਏ ਨੇ ਜੀ। ਟਰਾਲਾ ਹੈਗਾ ਜੀ 15 ਬਾਏ 7 ਦਾ, 2 ਫੁੱਟ ਵਿੱਡ ਹੈ ਜੀ, ਚਾਦਰ ਲੱਗੀ ਹੈ, 44 ਕੁਇੰਟਲ weight ਹੈ ਜੀ, 4.5 ਲੱਖ ਰੁਪਏ ਰੇਟ ਹੈ। ਚਾਹਵਾਨ ਵੀਰ ਹੀ ਸੰਪਰਕ ਕਰਨ, ਜਿਹਨੇ ਖਰੀਦਣਾ ਉਹੀ ਵੀਰ ਫੋਨ ਲਾਉਣ। 99140 47505, ਇਸ ਨੰਬਰ ਤੇ ਫੋਨ ਕਰਕੇ ਤੁਸੀਂ 15 ਬਾਏ 7 ਦਾ ਟਰਾਲਾ 4.5 ਲੱਖ ਵਿੱਚ ਖਰੀਦ ਸਕਦੇ ਹੋ। ਲਓ ਜੀ, ਹੁਣ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਨੂੰ ਦੇਖਦੇ ਹੋਏ ਅਸੀਂ ਬਠਿੰਡੇ ਏਰੀਏ ਦਾ ਘਰ ਲੈ ਕੇ ਪਹੁੰਚੇ ਹਾਂ, ਜੋ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਬਹੁਤ ਸਾਰੇ ਭੈਣ ਭਰਾਵਾਂ ਦੀ ਡਿਮਾਂਡ ਸੀਗੀ ਕੋਈ ਬਠਿੰਡੇ ਏਰੀਏ ਦਾ ਘਰ ਲੈ ਕੇ ਆਓ, ਤਾਂ ਅੱਜ ਅਸੀਂ ਤੁਹਾਡੇ ਲਈ ਬਹੁਤ ਵਧੀਆ ਸ਼ਾਨਦਾਰ ਘਰ ਲੈ ਕੇ ਆਏ ਹਾਂ ਜੀ, ਜਿਹੜਾ ਹੈਗਾ ਜੀ 700 ਗਜ਼ ਦੇ ਵਿੱਚ ਬਣਿਆ ਹੋਇਆ, ਏਰੀਆ ਬਠਿੰਡਾ, ਪ੍ਰਤਾਪ ਨਗਰ, ਗਲੀ ਨੰਬਰ 4, ਰੇਟ 2 ਕਰੋੜ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਜੀ। ਮਾਲਕਾਂ ਦਾ ਕਹਿਣਾ ਹੈ ਕਿ ਮਾਨਤਾਨ ਅਸੀਂ ਮੌਕੇ ਤੇ ਕਰ ਦਾਂਗੇ।
ਜਿਹੜੀ ਘਰ ਦੀ ਲੋਕੇਸ਼ਨ ਹੈ ਤੁਸੀਂ ਨੋਟ ਕਰ ਲਓ ਜੀ, ਬਠਿੰਡਾ ਏਰੀਆ, ਪ੍ਰਤਾਪ ਨਗਰ, ਗਲੀ ਨੰਬਰ 4, ਰੇਟ 2 ਕਰੋੜ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊ। ਇਹ ਘਰ 700 ਗਜ਼ ਦੇ ਵਿੱਚ ਬਣਿਆ ਹੋਇਆ। ਜੇਕਰ ਕਿਸੇ ਵੀ ਵੀਰ ਨੇ ਖਰੀਦਣਾ ਜੀ, ਨੰਬਰ ਨੋਟ ਕਰ ਲਓ 97794 91361। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਖਰੀਦ ਸਕਦੇ ਹੋ। ਇੱਕ ਹੋਰ ਵੀਰਾਂ ਨੂੰ ਬੇਨਤੀ, ਜਿਹੜਾ ਵੀਡੀਓ ਦੇ ਥੱਲੇ ਨੰਬਰ ਚੱਲ ਰਿਹਾ ਹੁੰਦਾ ਜੀ ਪੀਲੇ ਅੱਖਰਾਂ ਦੇ ਵਿੱਚ 9877988446, ਜੋ ਕਿ ਬਾਰ-ਬਾਰ ਵੀਡੀਓ ਦੇ ਵਿੱਚ ਚੱਲਦਾ ਰਹਿੰਦਾ ਹੈ, ਇਹ ਚੈਨਲ ਦਾ WhatsApp number ਹੈ ਜੀ। ਕਈ ਵੀਰ ਭੈਣਾਂ ਫੋਨ ਲਾ ਕੇ ਇਸ ਤੇ ਪੁੱਛਦੇ ਨੇ ਕਿ ਤੁਹਾਡੇ ਕੋਲ ਘਰ ਵਿਕਾਊ ਆ, ਜ਼ਮੀਨ ਵਿਕਾਊ ਆ, ਤਾਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਵੀ ਤੁਸੀਂ ਜਿਹੜੀ ਚੀਜ਼ ਦੇਖੀ ਹੁੰਦੀ ਹੈ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਕਵਾਂਗੇ ਕਿ ਤੁਸੀਂ ਵੀਡੀਓ ਨੂੰ ਪੂਰਾ ਦੇਖਿਆ ਕਰੋ। ਕਈ ਭੈਣ ਭਰਾ ਕੀ ਕਰਦੇ ਨੇ ਕਿ ਜਦੋਂ ਵੀਡੀਓ ਸਟਾਰਟ ਹੁੰਦੀ ਹੈ ਉਹਦੀ ਉਹਨੂੰ ਰੋਕ ਕੇ ਤੇ ਇਹ ਨੰਬਰ ਤੇ ਕਾਲ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਵੀਡੀਓ ਨੂੰ ਪੂਰਾ ਦੇਖਿਆ ਕਰੋ, ਉਹਦੇ ਵਿੱਚ ਮਾਲਕ ਦਾ ਨੰਬਰ ਲਿਖਿਆ ਵੀ ਹੁੰਦਾ, ਰਿਕਾਰਡਿੰਗ ਵੀ ਕੀਤੀ ਹੁੰਦੀ ਹੈ। ਤਾਂ ਤੁਸੀਂ ਸਾਰੀ ਵੀਡੀਓ ਦੇਖ ਕੇ ਜਿੱਥੇ ਜਿਹੜੀ ਚੀਜ਼ ਦੇਖੀ ਉੱਥੇ ਰੋਕ ਲਓ ਜੀ, ਉੱਥੇ ਮਾਲਕ ਵੀਰ ਦਾ ਨੰਬਰ ਦਿੱਤਾ ਉਸ ਤੇ ਗੱਲ ਕਰਿਆ ਕਰੋ। ਇਹ ਚੈਨਲ ਦਾ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ। ਜੇ ਤੁਹਾਨੂੰ ਆਪਣੇ ਏਰੀਏ ਦੀ ਜ਼ਮੀਨ ਦੀ ਭਾਲ ਹੈਗੀ, ਕਿਸੇ ਵੀ ਜ਼ਮੀਨ ਦੀ ਜਾਂ ਕਿਸੇ ਕੋਠੀ ਮਕਾਨ ਦੇ, ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਭੈਣ ਭਰਾ, ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਆਪਣੇ ਟਰੈਕਟਰ ਮੇਲਾ ਚੈਨਲ ਨੂੰ ਇਸ ਤਰ੍ਹਾਂ ਹੀ ਸਪੋਰਟ ਕਰੋਗੇ। ਤਾਂ ਤੁਸੀਂ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰਕੇ ਜੀ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।